ਸਾਡੀ ਜਿਹੜੀ ਪੰਜ ਫੇਸ ਵੱਲੋਂ 28 ਸਾਲ ਪਹਿਲਾਂ ਤੋਂ ਰਾਮਲੀਲਾ ਸ਼ੁਰੂ ਕੀਤੀ ਸੀਗੀ, ਜਿਹੜੀ ਅੱਜ ਤੱਕ ਚੱਲਦੀ ਆ ਰਹੀ ਹੈ। ਤੇ ਉਸੇ ਦੇ ਨਾਲ ਜਿਹੜਾ ਇਹ ਹਮੇਸ਼ਾ ਜਦੋਂ ਰਾਮਲੀਲਾ ਤੋਂ ਬਾਅਦ ਸਾਡੀ ਟੀਮ ਜਿਹੜੀ ਹੈ, ਉਹ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਵੀ ਕਰਵਾਉਂਦੀ ਹੈ, ਜਗਰਾਤਾ ਵੀ ਕਰਵਾਉਂਦੀ ਹੈ। ਸ਼੍ਰੀ ਮਹਾਦੇਵ ਕਲੱਬ, ਵੈਲਫੇਅਰ ਕਲੱਬ ਵੱਲੋਂ ਜਿਹੜਾ ਇਹ ਅੱਜ ਜਗਰਾਤਾ ਕਰਾਇਆ ਜਾ ਰਿਹਾ ਹੈ ਤੇ ਮਾਤਾ ਦਾ ਜਿਹੜਾ ਹੈ ਆਸ਼ੀਰਵਾਦ ਲਿਆ ਜਾ ਰਿਹਾ। ਇੱਕ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅਸੀਂ ਜਿਹੜੇ ਹੈ ਬਿਲਕੁਲ ਸਾਰੇ ਧਰਮਾਂ ਤੋਂ ਉੱਠ ਕੇ ਜਿਹੜਾ ਇਹ ਆਪਣਾ ਕੰਮ ਕਰਦੇ ਆ ਸਾਡੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਹਰੀ ਓਮ, ਹਰੀ ਓਮ। ਜੈ ਜਯੰਤੀ ਮੰਗਲਾ ਕਾਲੀ ਮਾਂ ਭଦ୍ਰਕਾਲੀ ਕਪਾਲਿਨੀ ਦੁਰਗੇ क्षमा शिवा धात्री स्वाहा स्वधा ਨਮਸਤੁਤੇ। ਕਰਪੂਰ ਗੌਰਮ ਕਰੁਣਾਵਤਾਰਮ ਮ ਸੰਸਾਰ ਸਾਰਮ ਭੁਜਗੇਂਦਰਹਾਰਮ ਸਦਾ ਵਸੰਤਮ ਹ੍ਰਿਦਯਾਰਵਿੰਦੇ ਭਵੰ ਭਵਾਨੀ ਸਹਿਤਮ ਨਮਾਮਿ। ਜੈਕਾਰਾ ਏ ਮਾਂ ਜਗ ਦੀਆਂ ਜੋਤਾਂ ਵਾਲੀ ਦਾ। ਲੱਗੇ ਹੋਏ ਨੇ ਇਹਨਾਂ ਦਿੱਤਾ ਦਾਤੀਏ, ਨਜ਼ਾਰੇ ਲੱਗੇ ਹੋਏ ਨੇ ਮਈਆ ਤੇਰੀ ਚੁੰਨੀ ਨੂੰ। ਮੰਗਤੇ ਸੀ ਮਈਆ ਸਾਡਾ ਪੱਲਾ ਦਿੱਤਾ ਭਰ ਤੂੰ, ਕੱਚੇ ਦਿਆਂ ਟੋਟਿਆਂ ਨੂੰ ਹੀਰਾ ਮਾਏ ਕੀਤਾ ਤੂੰ, ਭੁੱਖੇ ਸੌਣ ਵਾਲੇ ਮਈਆ, ਭੁੱਖੇ ਸੌਣ ਵਾਲੇ ਅੱਜ ਰੱਜੇ ਹੋਏ ਨੇ। ਇਹਨਾਂ ਦਿੱਤਾ ਦਾਤੀਏ ਨਜ਼ਾਰੇ ਲੱਗੇ ਹੋਏ ਨੇ।
ਮੇਰੇ ਜੀਵਨ ਦੀ ਕੁਝ ਹੋਰ ਕਹਾਣੀ ਹੋਣੀ ਸੀ।
ਓ ਮੇਰੇ ਜੀਵਨ ਦੀ ਕੁਝ ਹੋਰ ਕਹਾਣੀ ਹੋਣੀ ਸੀ।
ਜਦ ਨਾਲ ਲਾਉਂਦਾ ਸੀ ਦਿਲਾ, ਜਦ ਨਾਲ ਲਾਉਂਦਾ ਸੀ ਦਿਲਾ, ਅਸਾਂ ਰੁੱਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ।
ਓ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ।
ਓ ਬਾਬਾ ਨਾਨਕ ਦੁਖੀਆਂ ਦੇ ਨਾਥ ਵੇ, ਰਹੇ ਸਿਰ ਤੇ ਸਦਾ ਤੇਰਾ ਹੱਥ ਵੇ।
ਓ ਬਾਬਾ ਨਾਨਕ ਦੁਖੀਆਂ ਦੇ ਨਾਥ ਵੇ, ਰਹੇ ਸਿਰ ਤੇ ਸਦਾ ਤੇਰਾ ਹੱਥ ਵੇ।
ਹੋ ਕਿਹੜੀ ਸੀ ਮੇਰੀ ਨੇਕ ਕਮਾਈ,
ਹੋ ਕਿਹੜੀ ਸੀ ਜਿਹੜੀ ਨੇਕ ਕਮਾਈ,
ਹੋ ਮੈਨੂੰ ਗੁਰਦੁਆਰੇ ਲੈ ਆਈ। ਹਾਂ, ਮੇਰੇ ਆਪਣੇ ਤਾਂ ਛੱਡ ਗਏ ਸਾਥ ਵੇ, ਬਾਬਾ ਨਾਨਕ ਦੁਖੀਆਂ ਦੇ ਨਾਥ ਵੇ।
ਓ ਬਾਬਾ ਨਾਨਕ ਦੁਖੀਆਂ ਦੇ ਨਾਥ ਵੇ, ਰਹੇ ਸਿਰ ਤੇ ਸਦਾ
ਤੇਰਾ ਹੱਥ ਵੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
आवाहन। आवाहन का अर्थ माँ को बुलाना, माँ को निमंत्रण देना। आइए सभी माँ मनसा देवी को निमंत्रण देंगे, माँ वैष्णो रानी को निमंत्रण देंगे। बोलिए सच्चे दरबार की
ਜੈ।
या देवी, या देवी, या या देवी माँ सर्वभूतेषु माँ शक्तिरूपेण संस्थिता। नमस्तस्यै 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 नमो नमः। नमो नमः। नमो नमः।
नमो नमः। नमो नमः।
तेरी महिमा कोई न जाने,
तेरी महिमा कोई न जाने,
तेरी महिमा कोई न जाने,
तेरी महिमा कोई न
माँ तेरी महिमा अपरंपार वालिए, तेरी जय जयकार, जय जयकार वालिए, तेरी जय जयकार। और मेरी माँ की जय जयकार सदियों से होती आ रही है। मेरी माँ की जय जयकार सदियों तक होती रहेगी। जिस भी किसी माता बहन को, मेरे भाई को मेरी माँ ने दो सुंदर सुंदर हाथ दिए हैं, सभी ने मीठी मीठी ताली बजानी है, क्योंकि तालियों से लय लगती है और तालियों से लौ भी लगती है। आइए मीठी मीठी ताली बजाते हुए आज माँ से कहेंगे कि माँ मैं बलिहार, मैं बलिहार।
ਸਾਡੀ ਜਿਹੜੀ ਪੰਜ ਫੇਸ ਵੱਲੋਂ 28 ਸਾਲ ਪਹਿਲਾਂ ਤੋਂ ਰਾਮਲੀਲਾ ਸ਼ੁਰੂ ਕੀਤੀ ਸੀਗੀ, ਜਿਹੜੀ ਅੱਜ ਤੱਕ ਚੱਲਦੀ ਆ ਰਹੀ ਹੈ। ਤੇ ਉਸੇ ਦੇ ਨਾਲ ਜਿਹੜਾ ਇਹ ਹਮੇਸ਼ਾ ਜਦੋਂ ਰਾਮਲੀਲਾ ਤੋਂ ਬਾਅਦ ਸਾਡੀ ਟੀਮ ਜਿਹੜੀ ਹੈ ਉਹ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਵੀ ਕਰਵਾਉਂਦੀ ਹੈ, ਜਗਰਾਤਾ ਵੀ ਕਰਵਾਉਂਦੀ ਹੈ। ਅੱਜ ਉਸੇ ਲੜੀ ਤਹਿਤ ਸ਼੍ਰੀ ਮਹਾਦੇਵ ਕਲੱਬ ਵੈਲਫੇਅਰ ਕਲੱਬ ਵੱਲੋਂ ਜਿਹੜਾ ਇਹ ਅੱਜ ਜਗਰਾਤਾ ਕਰਾਇਆ ਜਾ ਰਿਹਾ ਹੈ ਤੇ ਮਾਤਾ ਦਾ ਜਿਹੜਾ ਹੈ ਆਸ਼ੀਰਵਾਦ ਲਿਆ ਜਾ ਰਿਹਾ ਹੈ।
ਇਸ ਤੋਂ ਇਲਾਵਾ ਵੀ ਕੋਈ ਤੁਹਾਡੇ ਪ੍ਰੋਗਰਾਮ ਹੁੰਦੇ ਆ?
ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸ ਕੇ ਹਟੀ ਹਾਂ ਕਿ 28 ਸਾਲ ਤੋਂ ਜਿਹੜੀ ਹੈ ਰਾਮਲੀਲਾ ਹੋ ਰਹੀ ਹੈ। ਜਦੋਂ ਵੀ ਰਾਮਲੀਲਾ ਤੋਂ ਬਾਅਦ ਸਾਡੇ ਕਲੱਬ ਵੱਲੋਂ ਜਿਹੜਾ ਇਹ ਪਹਿਲਾਂ ਇਹ ਜਨਤਾ ਡਰਾਮੈਟਿਕ ਕਲੱਬ ਦੇ ਨਾਮ ਤੇ ਹੁੰਦਾ ਸੀਗਾ, ਫਿਰ ਯੁਵਾ ਕਲੱਬ ਆਇਆ, ਹੁਣ ਜਿਹੜਾ ਸ਼੍ਰੀ ਮਹਾਦੇਵ ਵੈਲਫੇਅਰ ਕਲੱਬ ਹੈ। ਤੇ ਜਦੋਂ ਵੀ ਰਾਮਲੀਲਾ ਹੁੰਦੀ ਹੈ, ਉਹ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਵੀ ਕਰਾਇਆ ਜਾਂਦਾ ਹੈ ਔਰ ਜਿਹੜਾ ਇਹ ਜਗਰਾਤਾ ਵੀ ਕਰਾਇਆ ਜਾਂਦਾ ਹੈ, ਕਿਉਂਕਿ ਜਿਹੜੀ ਇਹ ਸਾਡੀ ਇੱਕ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅਸੀਂ ਜਿਹੜੇ ਹੈ ਬਿਲਕੁਲ ਸਾਰੇ ਧਰਮਾਂ ਤੋਂ ਉੱਠ ਕੇ ਜਿਹੜਾ ਇਹ ਆਪਣਾ ਕੰਮ ਕਰਦੇ ਆ। ਸਾਡੀ ਜਿਹੜੀ ਟੀਮ ਹੈ ਮਿਲ ਕੇ ਕੰਮ ਕਰਦੀ ਹੈ। ਬਿਲਕੁਲ ਕਰਵਾਇਆ ਜਾਂਦਾ ਹੈ, ਕਰਵਾਏ ਛੋਟੇ ਬੱਚਿਆਂ ਦਾ ਹੁਣੇ ਪਿਛਲੇ ਸਾਲ ਵੀ ਕਰਵਾ ਕੇ ਹਟੇ, ਕਾਫੀ ਸਾਲਾਂ ਤੋਂ ਹੀ ਚੱਲਦਾ ਪਿਆ ਹੈ। ਹਰ ਤੀਜ ਦਾ ਤਿਉਹਾਰ ਅਸੀਂ ਕਰਵਾਉਂਦੇ ਆ। ਹਰ ਜਿਹੜੀ ਐਕਟੀਵਿਟੀ ਹੈ, ਚਾਹੇ ਉਹ ਬੱਚਿਆਂ ਦਾ, ਲੜਕੀਆਂ ਦਾ ਚਾਹੇ ਗਿੱਧਾ ਹੋ, ਲੜਕਿਆਂ ਦਾ ਕ੍ਰਿਕਟ ਮੈਚ ਹੋ, ਆਪਾਂ ਸਾਰੇ ਜਿਹੜੇ ਪ੍ਰੋਗਰਾਮ ਹੈ ਟਾਈਮ ਟੂ ਟਾਈਮ ਜਿਹੜਾ ਕਰਵਾਉਂਦੇ ਰਹਿੰਦੇ ਆ।
ਜਾਗਰਣ ਪਹਿਲੀ ਵਾਰੀ ਕਰਾਇਆ ਗਿਆ, ਹੁਣ ਅੱਗੇ ਵੀ ਜਾਰੀ ਰਹੇਗਾ?
ਬਿਲਕੁਲ ਬਿਲਕੁਲ, ਜਾਗਰਣ ਹਮੇਸ਼ਾ, ਸਾਡੀ ਟੀਮ ਹਮੇਸ਼ਾ ਤਕੜੀ ਹੈ, ਮੇਰੀ ਟੀਮ ਹੈ ਇਹ ਬਿਲਕੁਲ ਤਕੜੀ ਟੀਮ ਹੈ ਔਰ ਹਮੇਸ਼ਾ ਹੀ ਆਪਾਂ ਧਾਰਮਿਕ ਪ੍ਰੋਗਰਾਮ ਕਰਵਾਉਂਦੇ ਰਹਿਣਗੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਹੋ, ਚਾਹੇ ਉਹ ਜਗਰਾਤਾ ਹੋ, ਹਮੇਸ਼ਾ ਕਰਵਾਉਂਦੇ ਰਹਾਂਗੇ।
ਮਹਿਲਾ ਮੰਡਲ ਸੰਕੀਰਤਨ ਸਭਾ ਦੇ ਪ੍ਰਧਾਨ ਜੀ ਤੇ ਉਹਨਾਂ ਦੀ ਟੀਮ ਇੱਥੇ ਪਹੁੰਚੀ ਹੈ ਮਾਤਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ, ਤੇ ਹੋਰ ਵੀ ਜੋ ਸੰਗਤ ਇੱਥੇ ਆਈ ਹੈ, ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦਾ ਹਾਂ। ਤੇ ਸਾਡੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੂੰ ਸਭ ਜਾਣਦੇ ਹਨ, ਸ਼੍ਰੀ ਚਰਨਜੀਤ ਅਹੂਜਾ ਜੀ, ਸ਼੍ਰੀ ਚਰਨਜੀਤ ਅਹੂਜਾ ਜੀ, ਸੰਗੀਤ ਦੁਨੀਆ ਦੇ ਬਾਦਸ਼ਾਹ, ਸੰਗੀਤ ਦੁਨੀਆ ਦੇ ਬਾਦਸ਼ਾਹ, ਉਹਨਾਂ ਦੇ ਬੇਟਾ ਸਾਹਿਬਾਨ ਸਚਿਨ ਅਹੂਜਾ ਜੀ, ਸਚਿਨ ਅਹੂਜਾ ਜੀ, ਜਿਨ੍ਹਾਂ ਨੂੰ ਆਪਾਂ ਟੀਵੀ ਤੇ ਹੀ ਦੇਖਦੇ ਆ ਦੂਰ ਬੈਠ ਕੇ, ਅੱਜ ਸਾਡੇ ਕਰੀਬ ਆਏ ਹੋਏ ਹਨ। ਮੈਂ ਸਚਿਨ ਜੀ ਦਾ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਦਾ ਹਾਂ ਤੇ ਸਾਡੇ ਪੰਜ ਫੇਸ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ, ਜਦੋਂ ਵੀ ਸਾਡਾ ਕੋਈ ਛੋਟਾ ਜਿਹਾ ਵੀ ਫੰਕਸ਼ਨ ਹੁੰਦਾ ਹੈ, ਕਿਉਂਕਿ ਸਚਿਨ ਜੀ ਸਾਡੇ ਛੋਟੇ ਵੀਰ ਹਨ, ਇੱਕ ਸੱਦੇ ਤੇ ਹੀ ਇੱਥੇ ਆਉਂਦੇ ਹਨ ਤੇ ਛੋਟੇ ਛੋਟੇ ਬੱਚਿਆਂ ਨੂੰ ਵੀ ਆਸ਼ੀਰਵਾਦ ਦਿੰਦੇ ਹਨ ਤੇ ਅੱਜ ਸਾਡੀ ਜਾਗਰਣ ਦੇ ਵਿੱਚ ਸ਼ਾਮਲ ਹੋ ਕੇ ਸਾਡੇ ਪੰਜ ਫੇਸ ਦੀ ਸ਼ਾਨ ਵਧਾਈ ਹੈ। ਮੈਂ ਸਚਿਨ ਜੀ ਦਾ ਇੱਥੇ ਪਹੁੰਚਣ ਲਈ ਸਵਾਗਤ ਕਰਦਾ ਹਾਂ ਤੇ ਸਾਡੇ ਜਾਗਰਣ ਪਾਰਟੀ, ਸਾਡੇ ਪੰਜ ਫੇਸ ਦੇ ਮਸ਼ਹੂਰ ਦੀਪਕ ਜੀ, ਦੀਪਕ ਜੀ, ਦੀਪਕ ਜੀ, ਜਿਨ੍ਹਾਂ ਨੇ ਅੱਜ ਦਾ ਮਹਾਮਾਈ ਦਾ ਗੁਣਗਾਨ ਕਰਨਾ ਹੈ ਤੇ ਅੱਜ ਦੇ ਗੁਣਗਾਨ ਕਰਨ ਵਾਸਤੇ ਪੰਜਾਬ ਦੇ ਮਸ਼ਹੂਰ ਸਿੰਗਰ ਸ਼ਹਿਜ਼ਾਦਾ ਰਾਜ, ਸ਼ਹਿਜ਼ਾਦਾ ਰਾਜ ਵੀ ਆਪਣੀ ਹਾਜ਼ਰੀ ਲਵਾਉਣਗੇ ਤੇ ਸਮਾਜ ਸੇਵਕ ਸੋਨੂ ਸੇਠੀ ਜੀ, ਸੋਨੂ ਸੇਠੀ ਜੀ ਵੀ ਇੱਥੇ ਪਹੁੰਚ ਰਹੇ ਨੇ। ਤੇ ਮੈਂ ਸਾਰੇ ਪੰਜ ਫੇਸ ਵਾਸੀਆਂ ਨੂੰ ਨਿਵੇਦਨ ਕਰਦਾ ਹਾਂ, ਸ਼ੀਘਰ ਤੋਂ ਸ਼ੀਘਰ ਰਾਮਲੀਲਾ ਗਰਾਊਂਡ ਵੱਲ ਪਹੁੰਚੋ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।